ਬੁਢਲਾਡਾ ਸ਼ਹਿਰ ਅੰਦਰ ਸੀਵਰੇਜ ਦੀ ਸਮੱਸਿਆ ਨੂੰ ਹੱਲ ਕਰਨ ਲਈ ਪੰਜਾਬ ਸਰਕਾਰ ਵੱਲੋਂ ਸੁਪਰ ਸ਼ੱਕਰ ਮਸ਼ੀਨ ਬੁਢਲਾਡਾ ਹਲਕੇ ਨੂੰ ਪੱਕੇ ਤੌਰ ਤੇ ਦੇਣ ਦੇ ਫੈਸਲੇ ਦਾ ਸਵਾਗਤ ਕਰਦਿਆਂ ਹਲਕਾ ਵਿਧਾਇਕ ਪ੍ਰਿੰਸੀਪਲ ਬੁੱਧਰਾਮ ਵੱਲੋਂ ਸ਼ਹਿਰ ਦੇ ਮੇਨ ਚੌਂਕ ਵਿਖੇ ਸ਼ਹਿਰੀਆਂ ਦਾ ਇਕੱਠ ਕੀਤਾ ਗਿਆ, ਜਿਸ ਵਿੱਚ ਸ਼ਹਿਰ ਅੰਦਰ ਵੱਖ-ਵੱਖ ਵਾਰਡਾਂ ਅੰਦਰ ਆ ਰਹੀਆਂ ਸੀਵਰੇਜ ਸਿਸਟਮ ਦੀਆਂ ਦਿੱਕਤਾਂ ਨੂੰ ਦੂਰ ਕਰਨ ਲਈ ਪੱਕੇ ਤੌਰ ਤੇ ਲਿਆਂਦੀ ਗਈ ਮਸ਼ੀਨ ਦੁਆਰਾ ਕੰਮ ਨੂੰ ਸ਼ੁਰੂ ਕਰਵਾਇਆ ਗਿਆ। ਵਿਧਾਇਕ ਨੇ ਦੱਸਿਆ ਕਿ ਇਸ ਤੋਂ ਪਹਿਲਾਂ ਪੰਜਾਬ ਸਰਕਾਰ ਵੱਲੋਂ ਹਲਕੇ ਵਿੱਚ ਇੱਕ ਮੈਡੀਕਲ ਵੈਨ ਵੀ ਭੇਜੀ ਗਈ ਹੈ, ਜਿਸ ਵਿੱਚ ਮਰੀਜ਼ਾਂ ਦੇ ਫ੍ਰੀ ਟੈਸਟ ਅਤੇ ਸੌ ਕਿਸਮ ਦੀਆਂ ਦਵਾਈਆਂ ਮੁਫਤ ਦਿੱਤੀਆਂ ਜਾਣਗੀਆਂ। ਆਓ ਦੇਖਦੇ ਹਾਂ ਬੁਢਲਾਡਾ ਦੀ ਇਹ ਪੂਰੀ ਰਿਪੋਰਟ KRT News Network.
ਸਫਾਈ ਦੇ ਵਿੱਚ ਬਹੁਤ ਵੱਡਾ ਲਾਭ ਹੋਵੇਗਾ, ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਇਸ ਨੂੰ?
ਦੇਖੋ ਜੀ, ਗੱਲ ਇਹ ਹੈ, ਸਮੱਸਿਆ ਹਰੇਕ ਸ਼ਹਿਰ ਦੀਆਂ ਹੁੰਦੀਆਂ ਨੇ, ਹਰੇਕ ਪਿੰਡ ਦੀਆਂ ਸਮੱਸਿਆ ਹੁੰਦੀਆਂ ਨੇ। ਇਹਨਾਂ ਸਮੱਸਿਆ ਨੂੰ ਜਦੋਂ ਪਹਿਲਾਂ ਕਿਸੇ ਸਰਕਾਰਾਂ ਨੇ ਬਲ- ਵਿਸ਼ੇਸ਼ ਧਿਆਨ ਦਿੱਤਾ ਨਹੀਂਗਾ, ਜਿਹਦੇ ਕਰਕੇ ਵੱਡੀ ਪੱਧਰ ਤੇ ਮਸ਼ੀਨੀਕਰਨ ਦੀ ਹੋਂਦ ਕਰਕੇ, ਨਾ ਰਹਿਣ ਕਰਕੇ, ਅਣਹੋਂਦ ਕਰਕੇ ਜਿਹੜਾ ਉਹ ਸਮੱਸਿਆ ਵੱਧ ਵੱਧਦੀਆਂ ਗਈਆਂ, ਵੱਧਦੀ ਗਈਆਂ। ਸੋ ਆਮ ਆਦਮੀ ਪਾਰਟੀ ਸਰਕਾਰ ਨੇ ਇਸ ਨੂੰ ਡੂੰਘਾਈ ਤੋਂ ਸੋਚਣਾ ਸ਼ੁਰੂ ਕੀਤਾ ਵੀ ਇਹ ਸਮੱਸਿਆ ਦਾ ਹੱਲ ਆਪਾਂ ਜਲਦੀ ਕਿਵੇਂ ਕਰ ਸਕਦੇ ਹਾਂ। ਸੋ ਸਭ ਤੋਂ ਪਹਿਲਾਂ ਤਾਂ ਅਸੀਂ ਜਿਹੜੀ ਫਾਇਰ ਬ੍ਰਿਗੇਡ ਸੀ, ਉਹਦੀ ਮਸ਼ੀਨ ਲਿਆਂਦੀ ਹੈ, ਕਿਉਂਕਿ ਬੁਢਲਾਡਾ ਵ- ਇਲਾਕੇ ਵਾਸਤੇ ਬਹੁਤ ਵੱਡੀ ਗੱਲ ਸੀ ਤੇ ਉਹ ਆ ਗਈ, ਸਾਡੇ ਹਰ ਵਕਤ ਤਿਆਰ ਰਹਿੰਦੀ ਹੈ। ਦੂਜੀ ਵੱਡੀ ਗੱਲ ਸੀ, ਅੱਜ ਕੱਲ੍ਹ ਸ਼ਹਿਰਾਂ ਦੇ ਵਿੱਚ ਲਗਭਗ ਤੁਸੀਂ ਦੇਖੋਗੇ ਧਰਨੇ ਵੱਜਦੇ ਪਏ ਨੇ ਬਹੁਤ ਸ਼ਹਿਰਾਂ ਦੇ ਵਿੱਚ, ਕਿਤੇ ਹੋਰ ਹੋ ਰਿਹਾ ਹੈ, ਉਹ ਸਮੱਸਿਆ ਸੀਵਰੇਜ ਦੀ ਹੈ। ਤਾਂ ਸੀਵਰੇਜ ਦੀ ਸਮੱਸਿਆ ਬੁਢਲਾਡੇ ਵਿੱਚ ਪਹਿਲਾਂ ਅਸੀਂ ਸੁਪਰ ਸਕਸ਼ਨ ਮਸ਼ੀਨ ਦੇ ਨਾਲ ਟੈਂਡਰ ਕਰਕੇ ਅਸੀਂ ਉਹ ਪੂਰੀ ਕੀਤੀ ਹੈ ਤੇ ਹੁਣ ਪੱਕੇ ਤੌਰ ਤੇ ਆ ਨਵੀਂ ਮਸ਼ੀਨ ਪੰਜਾਬ ਸਰਕਾਰ ਵੱਲੋਂ ਸਾਨੂੰ ਦਿੱਤੀ ਗਈ ਹੈ ਬੁਢਲਾਡੇ ਵਾਸਤੇ। ਸੋ ਬੁਢਲਾਡੇ ਨੂੰ ਅਸੀਂ ਇਹ ਹੋਰ ਸੀਵਰੇਜ ਦੀ ਸਮੱਸਿਆ ਨੂੰ ਹੱਲ ਕਰਨ ਵਾਸਤੇ ਜਿਹੜੇ ਕਦਮ ਨੇ ਉਹ ਚੁੱਕਾਂਗੇ, ਚੁੱਕ ਰਹੇ ਹਾਂ ਮਸ਼ੀਨ ਦੇ ਨਾਲ। ਸੋ ਸਰਕਾਰ ਦਾ ਧੰਨਵਾਦ ਕਰਦੇ ਹਾਂ। ਤੀਜੀ ਗੱਲ ਹੈ, ਮੈਂ ਪਰਸੋਂ ਸਾਡਾ ਸੈਸ਼ਨ ਚੱਲ ਰਿਹਾ ਸੀਗਾ, ਸੈਸ਼ਨ ਦੇ ਪਹਿਲੇ ਦਿਨ ਸਾਢੇ ਨੌ ਵਜੇ ਪੰਜਾਬ ਭਵਨ ਦੇ ਵਿੱਚ ਬੁਢਲਾਡਾ ਹਲਕੇ ਲਈ ਇੱਕ ਵਿਸ਼ੇਸ਼ ਮੈਡੀਕਲ ਵੈਨ ਵੀ ਸਾਨੂੰ ਦਿੱਤੀ ਹੈ। ਉਹ ਵੈਨ ਨੂੰ ਵੀ ਅਸੀਂ ਹਰੀ ਝੰਡੀ ਦੇ ਕੇ ਚੰਡੀਗੜ੍ਹ ਤੋਂ ਬੁਢਲਾਡਾ ਲਈ ਰਵਾਨਾ ਕੀਤਾ ਹੈ। ਉਹ ਜ਼ਿਲ੍ਹੇ ਮਾਨਸਾ ਵਿੱਚ ਚਾਰ ਵੈਨਾਂ ਹੋਣਗੀਆਂ, ਇੱਕ ਮਾਨਸਾ ਹਲਕੇ ਵਾਸਤੇ, ਇੱਕ ਹਲਕਾ ਸਰਦੂਲਗੜ੍ਹ ਵਾਸਤੇ ਤੇ ਇੱਕ ਬੁਢਲਾਡੇ ਵਾਸਤੇ। ਇੱਕ ਵਾਧੂ ਵੈਨ ਆ ਜਿੱਥੇ ਕਿਤੇ ਕੋਈ ਖਰਾਬ ਹੋ ਜਾਂਦੀ ਹੈ ਵੈਨ, ਉਹਨੂੰ ਕਵਰ ਕਰਨ ਵਾਸਤੇ, ਜਿੱਥੇ ਕਿ ਸੌ ਤਰ੍ਹਾਂ ਦੀਆਂ ਦਵਾਈਆਂ ਵਿੱਚ ਮਿਲਣਗੀਆਂ, ਕੁਆਲੀਫਾਈਡ ਡਾਕਟਰ ਵਿੱਚ ਹੋਣਗੇ, ਟੈਸਟ ਵਿੱਚ ਹੋਣਗੇ। ਤੋਂ ਮੇਰਾ ਮਤਲਬ ਇਹ ਹੈ ਵੀ ਬੁਢਲਾਡੇ ਵਿੱਚ ਹਰੇਕ ਉਹ ਸਹੂਲਤ ਜੋ ਲੋਕਾਂ ਨੇ ਸਾਨੂੰ ਦੱਸੀ ਆ ਜਾਂ ਮੇਰੇ ਕੰਨ 'ਚ ਪਾਉਂਦੇ ਨੇ, ਮੈਂ ਉਹਨੂੰ ਪੂਰੀ ਕਰਨ ਵਾਸਤੇ ਦਿਨ ਰਾਤ ਇੱਕ ਕਰਦਾ ਰਹਿਣਾ, ਸੋਚਦਾ ਰਹਿਣਾ ਔਰ ਲਗਭਗ ਉਹ ਪੂਰੀ ਕਰਕੇ ਉਸ ਤੋਂ ਬਾਅਦ ਫਿਰ ਵੀ ਹਟਦਾ। ਸੋ ਕੱਲ੍ਹ ਵਿਧਾਨ ਸਭਾ ਦੇ ਵਿੱਚ ਸੈਸ਼ਨ ਸੀਗਾ, ਪਿੰਡਾਂ ਦੇ ਵਿਕਾਸ ਵਾਸਤੇ, ਪਿੰਡਾਂ ਨੂੰ ਮਨਰੇਗਾ ਨੂੰ ਠੀਕ ਕਰਨ ਵਾਸਤੇ ਜਾਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਨੂੰ ਕਰਨ ਵਾਸਤੇ ਮੈਂ ਚੇਅਰਮੈਨ ਸੀ ਵਿਧਾਨ ਸਭਾ ਕਮੇਟੀ ਦਾ, ਉਹਦੀਆਂ ਸਾਰੀਆਂ ਰਿਪੋਰਟਾਂ ਮੈਂ ਲੇ ਕੀਤੀਆਂ ਨੇ।
ਰੱਖੀਆਂ ਨੇ ਮੇਜ਼ ਦੇ ਉੱਤੇ ਔਰ ਡਿ- ਡਿਟੇਲ ਦੇ ਵਿੱਚ ਮੇਰਾ ਜਿਹੜਾ ਉੱਥੇ ਪ- ਬਕਾਇਦਾ ਵਿਧਾਨ ਸਭਾ 'ਚ ਭਾਸ਼ਣ ਹੋਇਆ ਸੀਗਾ। ਸੋ ਮੇਰਾ ਕਹਿਣਾ ਵੀ ਜਿੱਥੇ ਪਿੰਡਾਂ ਦੇ ਵਿਕਾਸ ਵਾਸਤੇ ਅਸੀਂ ਸੋਚ ਰਹੇ ਹਾਂ, ਸ਼ਹਿਰਾਂ ਦੇ ਵਿਕਾਸ ਵਾਸਤੇ ਸੋਚ ਰਹੇ ਹਾਂ, ਨਾਲ ਦੀ ਨਾਲ ਹੁਣ ਪੰਦਰਾਂ ਵਿੱਤ ਕਮਿਸ਼ਨ ਦੇ ਹੋਰ ਦੇ ਗ੍ਰਾਂਟਾਂ ਗ੍ਰਾਂਟਾਂ ਆਉਣਗੀਆਂ, ਜਿਹੜੇ ਬਾਕੀ ਕੰਮ ਨੇ ਅਸੀਂ ਸ਼ਹਿਰ ਦੇ, ਬੁਢਲਾਡਾ ਸ਼ਹਿਰ ਵਾਸਤੇ, ਬੋਹਾ ਵਾਸਤੇ, ਬਰੇਟਾ ਵਾਸਤੇ, ਸਾਰਿਆਂ ਥਾਂ ਦੇ ਉੱਤੇ ਜਿਹੜੀ ਮਸ਼ੀਨ ਜਾਊਗੀ ਔਰ ਸਾਰੇ ਜਿਹੜੇ ਦੂਜੇ ਵਿਕਾਸ ਨੇ, ਲੋੜ ਦੇ ਕੰਮ ਨੇ, ਉਹ ਅਸੀਂ ਪੂਰੇ ਕਰਾਂਗੇ।